ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਨਵੇਂ ਚੈਨਲ Soora ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਪਿਛਲੇ ਵੀਡੀਓ ਵਿੱਚ ਭਾਈ ਦਲਜੀਤ ਸਿੰਘ ਬਿੱਟੂ ਦੇ ਜੀਵਨ ਤੇ ਇੱਕ ਪੰਛੀ ਝਾਤ ਮਾਰੀ ਗਈ। ਇਸ ਕਿਤਾਬ ਦੇ ਲੇਖਕ ਭਾਈ ਦਲਜੀਤ ਸਿੰਘ ਨੇ ਸ਼ੁਰੂਆਤ ਵਿੱਚ ਕਿਤਾਬ ਦੇ ਮੁੱਢਲੀ ਬੇਨਤੀ ਦੇ ਰੂਪ 'ਚ ਸੰਗਤਾਂ ਨੂੰ ਸੰਬੋਧਨ ਹੋ ਕੇ ਕੁਝ ਇਸ ਤਰ੍ਹਾਂ ਦੀ ਬੇਨਤੀ ਕੀਤੀ ਹੈ, ਜਿਸ ਵਿੱਚ ਭਾਈ ਸਾਹਿਬ ਨੇ ਦੱਸਿਆ ਹੈ ਕਿ ਉਹਨਾਂ ਨੇ ਇਹ ਕਿਤਾਬ ਕਿਸ ਤਰ੍ਹਾਂ ਲਿਖੀ ਤੇ ਕਿਉਂ ਲਿਖੀ ਅਤੇ ਕਿਤਾਬ ਦਾ ਮਨੋਰਥ ਕੀ ਹੈ। ਆਓ ਪਿਆਰਿਓ, ਸਰਵਣ ਕਰੀਏ ਭਾਈ ਸਾਹਿਬ ਦੀ ਜ਼ੁਬਾਨੀ। khadku ਸੰਘਰਸ਼ ਦੌਰਾਨ ਜੇਲ੍ਹ ਵਿੱਚ ਅਤੇ ਉਸ ਤੋਂ ਬਾਅਦ ਵੀ ਮੈਨੂੰ ਬਹੁਤ ਸਾਰੇ ਸੱਜਣਾ, ਮਿੱਤਰਾਂ ਅਤੇ ਪੰਥ ਦਰਦੀਆਂ ਨੇ ਕਿਹਾ ਕਿ ਤੁਹਾਨੂੰ ਕੁਝ ਲਿਖਣਾ ਚਾਹੀਦਾ ਹੈ। ਜੰਗ ਦੇ ਸੁੱਚੇ ਖਾਲਸਾਈ ਰੰਗ ਵਿੱਚ ਸ਼ਹੀਦ ਹੋ ਗਏ ਮਿੱਤਰਾਂ ਦੀ ਪਵਿੱਤਰ ਯਾਦ ਦਾ ਵੀ ਰੂਹ ਉੱਤੇ ਸਦਾ ਹੀ ਕਰਜ਼ੇ ਵਰਗਾ ਬੋਝ ਰਹਿੰਦਾ ਹੈ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਜੋ ਕੁਝ ਸੱਚ ਦੇ ਨਾਂ ਉੱਤੇ ਹਰ ਪਾਸਿਓਂ ਆ ਰਿਹਾ ਹੈ, ਉਸ ਨੂੰ ਵੇਖ ਕੇ ਬੋਝ ਹੋਰ ਵੀ ਭਾਰਾ ਹੋਈ ਜਾਂਦਾ ਹੈ। ਮੈਂ ਕਈ ਵਾਰ ਇਹ ਕੋਸ਼ਿਸ਼ ਵੀ ਕੀਤੀ ਹੈ, ਕੁਝ ਸਫ਼ੇ ਲਿਖ ਕੇ ਉਹਨਾਂ ਨੂੰ ਪੜ੍ਹਿਆ ਵੀ ਹੈ। ਮੈਨੂੰ ਹਰ ਵਾਰ ਇਵੇਂ ਹੀ ਮਹਿਸੂਸ ਹੋਇਆ ਕਿ ਜੋ ਮੈਂ ਲਿਖ ਰਿਹਾ ਹਾਂ ਉਹ ਸੱਚ ਦੇ ਨੇੜੇ ਤੇੜੇ ਵੀ ਨਹੀਂ ਅੱਪੜਦਾ। ਇਹ ਅਧੂਰਾ ਹੈ ਜਾਂ ਬਹੁਤ ਉਰੇ ਹੀ ਹੈ। ਸਰਕਾਰੀ ਧਿਰ ਹੋਵੇ ਜਾਂ ਨਿਰਪੱਖ ਧਿਰ, ਸਾਡੀ ਧਿਰ ਹੋਵੇ ਜਾਂ ਜੰਗ ਦੇ ਕਿਸੇ ਤਰ੍ਹਾਂ ਦੇ ਹਿੱਸੇਦਾਰ ਵੀ ਹੋਣ, ਪਰ ਸਭ ਪਾਸਿਓਂ ਜੋ ਸਮਝ ਅਤੇ ਪੇਸ਼ਕਾਰੀ ਹੋ ਰਹੀ ਹੈ ਉਹ ਆਪਸ ਵਿੱਚ ਲਗਭਗ ਨੇੜੇ ਨੇੜੇ ਹੀ ਹੈ। ਅਸਲ ਅਨੁਭਵ ਵਾਲੇ ਬਿਰਤਾਂਤ ਦੀ ਗੈਰ ਹਾਜ਼ਰੀ ਵਿੱਚ ਹਕੂਮਤ ਵੱਲੋਂ ਨਿਰਧਾਰਤ ਚੌਕਠਾ ਪ੍ਰਚਲਿਤ ਹੋ ਗਿਆ। ਕਿਤੇ ਹੀ ਕੋਈ ਲਿਖਤ ਇਸ ਚੌਕਠੇ ਤੋਂ ਆਜ਼ਾਦ ਹੋ ਕੇ ਸੱਚ ਦੇ ਨੇੜੇ ਢੁਕੀ ਹੈ। ਵੱਡਾ ਦੁਖਾਂਤ ਤਾਂ ਸਿੱਖ ਸਮਝ ਅਤੇ ਸੋਚ ਦਾ ਇਹ ਰਿਹਾ ਹੈ ਕਿ ਸਾਡੀ ਸੱਚ ਦੀ ਭਾਲ ਸਾਡੇ ਵਿਰੋਧੀ ਅਤੇ ਸਾਡੇ ਉੱਤੇ ਜ਼ੁਲਮ ਕਰਨ ਵਾਲੀ ਧਿਰ ਦੇ ਤਰੀਕਿਆਂ ਅਤੇ ਸੰਦਾਂ ਨਾਲ ਹੀ ਕਰਨ ਦਾ ਯਤਨ ਅਸੀਂ ਕੀਤਾ ਹੈ। ਇਸ ਵਿੱਚੋਂ ਡਾਢੀ ਨਿਰਾਸ਼ਾ ਹੀ ਉਪਜਦੀ ਹੈ। ਅਠਾਰਾਂ ਸੌ ਉਣੰਜਾ ਤੋਂ ਪਹਿਲਾਂ ਦੀ ਹਾਲਤ ਦੇ ਸਨਮੁਖ ਖਲੋ ਕੇ ਜਾਂ ਖਾਲਸਾਈ ਸਿਧਾਂਤਾਂ ਅਤੇ ਅਮਲਾਂ ਦੇ ਨੇੜੇ ਢੁੱਕ ਕੇ ਜਾਂ ਗੁਰੂ ਦੀ ਨੇੜਤਾ ਵਿੱਚ ਜਾ ਕੇ ਅਸੀਂ ਆਪਣੇ ਤਰੀਕੇ ਨਾਲ ਉੱਤਰ ਨਹੀਂ ਲੱਭੇ। ਇਸ ਜੰਗ ਵਿੱਚ ਅਸੀਂ ਇੱਕ ਧਿਰ ਹਾਂ। ਇੱਕ ਧਿਰ ਦੇ ਪੱਖ ਨੂੰ ਨਜ਼ਰਅੰਦਾਜ਼ ਕਰਕੇ ਜਾਂ ਮਨਫੀ ਕਰਕੇ ਸੱਚ ਨੂੰ ਕਿਸੇ ਤਰ੍ਹਾਂ ਨਹੀਂ ਫੜਿਆ ਜਾ ਸਕਦਾ। ਸੱਤ ਜੂਨ ਉੱਨੀ ਸੌ ਚੁਰਾਸੀ ਤੋਂ ਅੱਜ ਤੱਕ ਮੇਰੀ ਸਮਝ ਅਤੇ ਅਹਿਸਾਸ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਰਿਹਾ ਹੈ। ਲਗਾਤਾਰ ਰੋਸ਼ਨੀ ਵਧ ਰਹੀ ਹੈ ਅਤੇ ਨਵੇਂ ਰਾਹ ਖੁੱਲ੍ਹ ਰਹੇ ਹਨ। ਗੁਰੂ ਖਾਲਸਾ ਪੰਥ ਵਿੱਚ ਵੀ ਅਹਿਸਾਸ ਅਤੇ ਅਮਲ ਦੇ ਨਵੇਂ ਰੂਪ ਸਾਹਮਣੇ ਆ ਰਹੇ ਹਨ। ਗੱਲ ਹੋਰ ਸਾਫ਼ ਨਜ਼ਰ ਆ ਰਹੀ ਹੈ ਅਤੇ ਇਹ ਸਿਲਸਿਲਾ ਲਗਾਤਾਰ ਚੱਲਦਾ ਹੀ ਰਹਿਣਾ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਨਰਲ ਸ਼ਬੇਗ ਸਿੰਘ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੀਆਂ ਸ਼ਖਸੀਅਤਾਂ ਉੱਨੀ ਸੌ ਚੁਰਾਸੀ ਦੀ ਜੰਗ ਅਤੇ ਹਥਿਆਰਬੰਦ ਸੰਘਰਸ਼ ਇਤਿਹਾਸ ਦਾ ਅਜਿਹਾ ਦੌਰ ਹੈ ਜਿਸ ਵਿੱਚ ਬਹੁਤ ਸ਼ਿੱਦਤ ਅਤੇ ਭਰਪੂਰਤਾ ਹੈ। ਬਹੁਤ ਥੋੜ੍ਹੇ ਸਮੇਂ ਵਿੱਚ ਬਹੁਤ ਜ਼ਿਆਦਾ ਕੁਝ ਲਗਾਤਾਰ ਅਤੇ ਇਕੱਠਾ ਹੋਇਆ ਹੈ। ਉੱਨੀ ਸੌ ਚੁਰਾਸੀ ਦੀ ਜੰਗ ਅਤੇ ਹਥਿਆਰਬੰਦ ਸੰਘਰਸ਼ ਖਾਲਸੇ ਦੀ ਰੂਹ ਉੱਤੇ ਦਰਜ ਹੋਇਆ ਹੈ। ਗੁਰੂ ਖਾਲਸਾ ਪੰਥ ਨੇ ਲੰਮੇ ਸਮੇਂ ਬਾਅਦ ਸੰਤ ਕਰਤਾਰ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਜੀ ਦੀਆਂ ਸ਼ਖਸੀਅਤਾਂ ਰਾਹੀਂ ਇਤਿਹਾਸ ਵਿੱਚ ਆਪਣਾ ਅਸਲ ਪ੍ਰਗਟਾਓ ਕੀਤਾ ਹੈ। ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਖਾਲਸਾ ਪੰਥ ਦੇ ਜਾਗਦੇ ਅਤੇ ਸਾਬਤ ਹਿੱਸੇ ਨੇ ਜੰਗ ਅਤੇ ਸ਼ਹਾਦਤ ਰਾਹੀਂ ਇਤਿਹਾਸ ਨੂੰ ਮੁੜ ਸਿਰਜਿਆ ਹੈ। ਦਿੱਲੀ ਦਰਬਾਰ ਅਤੇ ਸਾਡੀ ਧਿਰ ਦੇ ਲਿਖਾਰੀਆਂ ਨੇ ਵੀ ਜ਼ਿਆਦਾਤਰ ਦਿਖਦੀਆਂ ਘਟਨਾਵਾਂ ਤੇ ਵਰਤਾਰਿਆਂ ਦੀ ਹੀ ਗੱਲ ਕੀਤੀ ਹੈ ਅਤੇ ਇਹਨਾਂ ਮੁਤਾਬਕ ਹੀ ਸਿੱਟੇ ਕੱਢਣ ਦੇ ਯਤਨ ਕੀਤੇ ਹਨ।
ਅਤੇ ਇਹ ਅਗਾਂਹ ਵੀ ਜਾਰੀ ਰਹਿਣਗੇ। ਮੇਰੀ ਕੋਸ਼ਿਸ਼ ਹੋਵੇਗੀ ਕਿ ਘਟਨਾਵਾਂ, ਵਰਤਾਰਿਆਂ ਅਤੇ ਸ਼ਖਸੀਅਤਾਂ ਦੇ ਥੱਲੇ ਜੋ ਕੁਝ ਅਣਦਿਸਦਾ ਅਤੇ ਅਣਗੌਲਿਆ ਵਾਪਰ ਰਿਹਾ ਸੀ, ਉਸ ਨੂੰ ਵੀ ਲਿਖਿਆ ਅਤੇ ਦੱਸਿਆ ਜਾਵੇ। ਇਤਿਹਾਸ ਦੇ ਦੁਰੇਡੇ ਦਿਸਹੱਦਿਆਂ ਅਤੇ ਗੈਬ ਤੋਂ ਪੈ ਰਹੀ ਸੱਦ ਨੂੰ ਵੀ ਸੁਣਿਆ ਜਾਵੇ। ਨਵੇਂ ਜ਼ਮਾਨੇ ਦੀ ਤਰਕ ਵਿਧੀ ਦੇ ਭਾਰੂ ਅਸਰ ਤੋਂ ਮੁਕਤ ਮੁੱਢਲੀ ਆਜ਼ਾਦੀ, ਯਕੀਨ ਅਤੇ ਪਰੰਪਰਾ ਦੇ ਪਹਿਲੂਆਂ ਨੂੰ ਵੀ ਜੀ ਆਇਆਂ ਕਿਹਾ ਜਾਵੇ। ਘਟਨਾਵਾਂ ਅਤੇ ਵਰਤਾਰਿਆਂ ਬਾਰੇ ਲਿਖਣ ਤੋਂ ਇਲਾਵਾ ਜਿਨ੍ਹਾਂ ਸਿੰਘਾਂ ਦਾ ਸਾਥ ਮਾਣਿਆ ਹੈ, ਉਹਨਾਂ ਬਾਰੇ ਵੀ ਕੁਝ ਕਹਿਣ ਦਾ ਯਤਨ ਕਰਨਾ ਹੈ। ਮੈਨੂੰ ਹਾਲੇ ਵੀ ਲੱਗਦਾ ਹੈ ਕਿ ਮੈਂ ਕਿਸੇ ਹੱਦ ਤੱਕ ਹੀ ਕਰ ਸਕਾਂਗਾ, ਕਿਉਂਕਿ ਉਸ ਸਮੇਂ ਦੇ ਵਰਤਾਰਿਆਂ ਅਤੇ ਹਸਤੀਆਂ ਪਿੱਛੇ ਕੰਮ ਕਰ ਰਹੀ ਜ਼ੋਰਾਵਰ ਅਗੰਮੀ ਤਾਕਤ ਨੂੰ ਕਿਸੇ ਹੱਦ ਤੱਕ ਹੀ ਸਮਝਿਆ ਜਾ ਸਕਦਾ ਹੈ ਅਤੇ ਉਹ ਵੀ ਬਹੁਤ ਸਹਿਜੇ ਸਹਿਜੇ। ਪਰ ਕੁਦਰਤ ਨੇ ਆਪਣੇ ਸੱਚ ਨੂੰ ਇੱਕ ਖਾਸ ਸਮੇਂ ਉੱਤੇ ਹੀ ਅੱਗੇ ਲਿਆਉਣਾ ਹੁੰਦਾ ਹੈ। ਇਤਿਹਾਸ ਵਿੱਚ ਜੂਝਣ ਅਤੇ ਸ਼ਹੀਦ ਹੋਣ ਵਾਲਿਆਂ ਦੇ ਕੁਝ ਨਾਂ ਹੀ ਦਰਜ ਹੋ ਸਕੇ। ਇਹਨਾਂ ਨਾਵਾਂ ਵਿੱਚੋਂ ਇੱਕ ਹਿੱਸਾ ਹੀ ਉਹਨਾਂ ਸ਼ਖਸੀਅਤਾਂ ਦਾ ਹੈ, ਜਿਵੇਂ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਅਤੇ ਭਾਈ ਗੁਰਜੰਟ ਸਿੰਘ, ਜਿਨ੍ਹਾਂ ਨੂੰ ਬਹੁਤ ਸ਼ੋਹਰਤ ਅਤੇ ਇੱਜ਼ਤ ਮਿਲੀ ਅਤੇ ਉਹ ਇਸ ਦੇ ਹੱਕਦਾਰ ਵੀ ਸਨ। ਇੱਕ ਹਿੱਸਾ ਉਹ ਹੈ ਜਿਨ੍ਹਾਂ ਦੇ ਨਾਵਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਇਹ ਨਹੀਂ ਜਾਣਦੇ ਕਿ ਉਹਨਾਂ ਦਾ ਰੁਤਬਾ ਕਿੰਨਾ ਉੱਚਾ ਬਣਦਾ ਹੈ। ਪੰਥ ਵਿੱਚ ਉਹਨਾਂ ਨੂੰ ਹਾਲੇ ਉਹ ਰੁਤਬਾ ਨਹੀਂ ਮਿਲਿਆ ਜਿਸ ਦੇ ਉਹ ਹੱਕਦਾਰ ਹਨ, ਜਿਵੇਂ ਭਾਈ ਮਨਵੀਰ ਸਿੰਘ ਚਹੇੜੂ, ਚਾਚਾ ਮਥੁਰਾ ਸਿੰਘ, ਅਨੋਖ ਸਿੰਘ ਬੱਬਰ, ਕੰਵਰਜੀਤ ਸਿੰਘ ਸੁਲਤਾਨਵਿੰਡ ਅਤੇ ਸਤਪਾਲ ਸਿੰਘ ਢਿੱਲੋਂ ਅਤੇ ਅਨੇਕਾਂ ਹੋਰ ਸਿੰਘ ਜਿਨ੍ਹਾਂ ਦੇ ਨਾਂ ਗਿਣੇ ਜਾ ਸਕਦੇ ਹਨ। ਇੱਕ ਹਿੱਸਾ ਉਹ ਹੈ ਜਿਨ੍ਹਾਂ ਦੇ ਨਾਂ ਸ਼ਹੀਦਾਂ ਵਿੱਚ ਦਰਜ ਹਨ, ਪਰ ਉਹਨਾਂ ਨੂੰ ਕੋਈ ਕੋਈ ਹੀ ਜਾਣਦਾ ਹੈ ਕਿ ਉਹ ਕਿੱਡੀਆਂ ਵੱਡੀਆਂ ਰੂਹਾਂ ਅਤੇ ਸ਼ਹੀਦ ਹਨ, ਜਿਨ੍ਹਾਂ ਦੇ ਆਸਰੇ ਜੰਗ ਲੜੀ ਜਾ ਰਹੀ ਸੀ, ਪਰ ਇਸ ਵਕਤ ਵੀ ਉਹਨਾਂ ਦੀ ਵਡਿਆਈ ਨੂੰ ਅਸੀਂ ਪੰਥਕ ਰੂਪ ਵਿੱਚ ਨਹੀਂ ਜਾਣਦੇ ਹਾਂ, ਜਿਵੇਂ ਭਾਈ ਦਲਵੀਰ ਸਿੰਘ ਅਭਿਆਸੀ, ਭਾਈ ਬਖਸ਼ੀਸ਼ ਸਿੰਘ ਮਾਲੋਵਾਲ, ਨਵਨੀਤ ਸਿੰਘ ਕਾਦੀਆਂ, ਸੁਲੱਖਣ ਸਿੰਘ ਬੱਬਰ, ਅਵਤਾਰ ਸਿੰਘ ਦਾਊ ਮਾਜਰਾ, ਬਾਬਾ ਸੁਰਿੰਦਰ ਸਿੰਘ ਅਤੇ ਅਨੇਕਾਂ ਹੋਰ ਸ਼ਹੀਦ ਸਿੰਘ। ਇਸ ਤੋਂ ਅੱਗੇ ਇੱਕ ਹਿੱਸਾ ਉਹਨਾਂ ਸ਼ਹੀਦਾਂ ਦਾ ਹੈ ਜਿਹੜੇ ਹੋ ਸਕਦਾ ਹੈ ਕਿ ਇਤਿਹਾਸ ਵਿੱਚ ਕਦੇ ਵੀ ਦਰਜ ਨਾ ਹੋਣ, ਪਰ ਉਹ ਗੁੰਮਨਾਮ ਸ਼ਹੀਦ ਜ਼ਰੂਰ ਹਨ। ਉਹਨਾਂ ਦੇ ਨਾਵਾਂ ਨੂੰ ਅਜੇ ਵੀ ਕੋਈ ਨਹੀਂ ਜਾਣਦਾ, ਪਰ ਇਹ ਗੁੰਮਨਾਮ ਅਤੇ ਅਣਗੌਲੇ ਸਿੰਘ ਸਿੰਘਣੀਆਂ ਪੰਥ ਦਾ ਨਿੱਘਰ ਸਰਮਾਇਆ ਹਨ, ਜਿਨ੍ਹਾਂ ਦੀ ਕਮਾਈ ਉੱਤੇ ਪੰਥ ਦੇ ਇਤਿਹਾਸ ਦੀ ਇਮਾਰਤ ਦਾ ਢਾਂਚਾ ਖੜ੍ਹਾ ਹੁੰਦਾ ਹੈ। ਇਸ ਇਮਾਰਤ ਦੀਆਂ ਨੀਹਾਂ ਵਿੱਚ ਹਰ ਦੌਰ ਵਿੱਚ ਇਹਨਾਂ ਗੁੰਮਨਾਮ ਸ਼ਹੀਦਾਂ ਦਾ ਖੂਨ ਹਮੇਸ਼ਾ ਹੀ ਹੁੰਦਾ ਹੈ। ਇਤਿਹਾਸ ਵਿੱਚ ਜਿਹੜੇ ਵੱਡੇ ਨਾਂ ਉੱਭਰਦੇ ਹਨ, ਉਹਨਾਂ ਦੇ ਪੈਰਾਂ ਥੱਲੇ ਖੜ੍ਹਨ ਯੋਗ ਜ਼ਮੀਨ ਵੀ ਇਹ ਗੁੰਮਨਾਮ ਅਤੇ ਅਣਗੌਲੇ ਗੁਰਸਿੱਖ ਹੀ ਤਿਆਰ ਕਰਦੇ ਹਨ। ਸਭ ਤੋਂ ਪਹਿਲਾਂ ਮੈਂ ਇਹਨਾਂ ਤੋਂ ਹੀ ਆਪਣੀ ਗੱਲ ਤੋਰਾਂਗਾ ਅਤੇ ਹੱਕ ਵੀ ਇਹਨਾਂ ਦਾ ਹੀ ਬਣਦਾ ਹੈ, ਕਿਉਂਕਿ ਇਤਿਹਾਸ ਦੀਆਂ ਨੀਹਾਂ ਤਾਂ ਇਹਨਾਂ ਨੇ ਹੀ ਉਸਾਰੀਆਂ ਹਨ। ਇਸ ਕਰਕੇ ਗੱਲ ਹਮੇਸ਼ਾ ਨੀਂਹ ਤੋਂ ਹੀ ਕਰਨੀ ਬਣਦੀ ਹੈ। ਗੁਰੂ ਪਿਆਰਿਓ, ਇੱਥੇ ਜੋ ਕੁਝ ਲਿਖਿਆ ਜਾ ਰਿਹਾ ਹੈ ਉਸ ਨਾਲ ਜਾਂ ਤਾਂ ਮੈਂ ਸਿੱਧਾ ਜੁੜਿਆ ਹੋਇਆ ਹਾਂ ਜਾਂ ਉਸ ਬਾਰੇ ਕਿਸੇ ਨੇੜਲੇ ਨੇ ਮੈਨੂੰ ਸੁਣਾਇਆ ਹੈ। ਇਸ ਲਿਖਤ ਦਾ ਆਧਾਰ ਮੇਰੀ ਯਾਦ ਅਤੇ ਅਹਿਸਾਸ ਹਨ ਨਾ ਕਿ ਅਕਾਦਮਿਕ ਤੌਰ ਤਰੀਕਾ, ਅੰਕੜੇ ਜਾਂ ਸਰੋਤ। ਮੁਮਕਿਨ ਹੈ ਕਿ ਮੇਰੇ ਬਿਆਨ ਕਰਨ ਵਿੱਚ ਕੁਝ ਘਾਟ ਵਾਧ ਹੋ ਗਈ ਹੋਵੇ, ਪਰ ਅਸਲ ਗੱਲ ਇਹੋ ਹੈ ਕਿ ਇਹੋ ਜਿਹੇ ਵਾਕਿਆਤ ਦੇ ਕਿਰਦਾਰ ਉਸ ਸਮੇਂ ਦੀ ਹਕੀਕਤ ਹਨ। Punjab ਦੇ ਹਰ ਇਲਾਕੇ ਵਿੱਚ ਇਹੋ ਜਿਹਾ ਕੁਝ ਨਾ ਕੁਝ ਜ਼ਰੂਰ ਹੋਇਆ ਹੋਵੇਗਾ ਤੇ ਬਹੁਤ ਲੋਕਾਂ ਨੂੰ ਹਾਲੇ ਇਹ ਕੁਝ ਯਾਦ ਵੀ ਹੋਵੇਗਾ। ਇਹ ਵਾਕਿਆਤ ਪੜ੍ਹ ਕੇ ਉਹਨਾਂ ਨੂੰ ਜ਼ਰੂਰ ਲੱਗੂ ਕਿ ਇਹ ਤਾਂ ਸਾਡੇ ਨੇੜੇ ਦੀ ਕਹਾਣੀ ਹੈ। ਪਿਆਰਿਓ, ਇਤਿਹਾਸ ਵਿੱਚ ਸਦਾ ਹੀ ਕੁਝ ਬੰਦਿਆਂ ਅਤੇ ਘਟਨਾਵਾਂ ਨੂੰ ਜ਼ਿਆਦਾ ਥਾਂ ਮਿਲ ਜਾਂਦੀ ਹੈ ਅਤੇ ਇਤਿਹਾਸਕਾਰੀ ਮੁੜ ਉਹਨਾਂ ਦੁਆਲੇ ਹੀ ਘੁੰਮਦੀ ਰਹਿੰਦੀ ਹੈ। ਆਮ ਬੰਦਿਆਂ ਨੂੰ ਇਤਿਹਾਸ ਅਹਿਮੀਅਤ ਨਹੀਂ ਦਿੰਦਾ। ਹਾਲਾਂਕਿ ਆਮ ਬੰਦਿਆਂ ਵੱਲੋਂ ਕਿਸੇ ਖਾਸ ਹਾਲਾਤ ਵਿੱਚ ਦਿਖਾਏ ਗਏ ਅਸਾਧਾਰਨ ਅਤੇ ਸਿਫਤੀ ਕਿਰਦਾਰ ਕਿਸੇ ਵੀ ਵੱਡੇ ਨਾਇਕ ਨਾਲੋਂ ਘੱਟ ਨਹੀਂ ਹੁੰਦੇ। ਜਿਵੇਂ ਸਮੁੱਚੀ ਸਿੱਖ ਸੰਗਤ ਦੀ ਖਾਮੋਸ਼ ਅਰਦਾਸਾਂ ਜੰਗਾਂ ਵਿੱਚ ਫਤਿਹ ਅਤੇ ਸ਼ਹਾਦਤਾਂ ਸਿਰਜਦੀਆਂ ਹਨ, ਠੀਕ ਉਸੇ ਤਰ੍ਹਾਂ ਆਮ ਬੰਦਿਆਂ ਦੇ ਉੱਚੇ ਕਿਰਦਾਰ ਅਤੇ ਅਮਲ ਵੱਡੇ ਨਾਇਕਾਂ ਨੂੰ ਸਿਰਜਦੇ ਹਨ ਅਤੇ ਉਹਨਾਂ ਲਈ ਜ਼ਮੀਨ ਤਿਆਰ ਕਰਦੇ ਹਨ। ਪੰਥ ਨੇ ਆਪਣੀ ਸਮੂਹਕ ਅਰਦਾਸ ਵਿੱਚ ਇਸੇ ਕਰਕੇ ਸ਼ਹੀਦਾਂ ਨੂੰ ਬੇਨਾਮ ਤਰੀਕੇ ਨਾਲ ਯਾਦ ਕੀਤਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਪੰਥ ਨੇ ਸ਼ਹੀਦਾਂ ਨੂੰ ਇੱਕੋ ਜਿਹੀ ਥਾਂ ਦਿੱਤੀ ਹੈ, ਇੱਥੇ ਕੋਈ ਛੋਟਾ ਜਾਂ ਵੱਡਾ ਨਹੀਂ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਅਬਦਾਲੀ ਸਿੰਘਾਂ ਦਾ ਪਿੱਛਾ ਕਰਦਾ ਲੱਖੀ ਜੰਗਲ ਵਿੱਚ ਵੜਿਆ ਤਾਂ ਇੱਕ ਸਿੰਘ ਨੇ ਤੇਜ਼ ਰਫ਼ਤਾਰ ਘੋੜੇ ਉੱਤੇ ਚੜ੍ਹ ਕੇ ਉਸ ਉੱਪਰ ਨੇਜੇ ਨਾਲ ਬਹੁਤ ਜ਼ੋਰਦਾਰ ਹਮਲਾ ਕੀਤਾ, ਪਰ ਅਬਦਾਲੀ ਵਾਲ-ਵਾਲ ਬਚ ਗਿਆ। ਉਹਦੇ ਚੋਬਦਾਰਾਂ ਨੇ ਉਸ ਸਿੰਘ ਨੂੰ ਸ਼ਹੀਦ ਕਰ ਦਿੱਤਾ, ਪਰ ਇਸ ਹਮਲੇ ਦੀ ਦਹਿਸ਼ਤ ਮਰਨ ਤੱਕ ਅਬਦਾਲੀ ਦੇ ਮਨ ਵਿੱਚੋਂ ਨਹੀਂ ਨਿਕਲੀ। ਉਹ ਸ਼ਹੀਦ ਸਿੰਘ ਨੂੰ ਕਿਸੇ ਨਾਂ ਦੀ ਜ਼ਰੂਰਤ ਨਹੀਂ ਹੈ, ਉਹ ਗੁਰੂ ਪੰਥ ਦਾ ਸ਼ਹੀਦ ਹੈ। ਅੱਜ ਜਦੋਂ ਮੈਂ ਕਿਸੇ ਆਗੂ ਜਾਂ ਸਿੰਘ ਵੱਲੋਂ ਪੰਥ ਸੇਵਾ ਬਾਰੇ ਦਾਅਵੇ ਜਾਂ ਵੱਧ ਚੜ੍ਹ ਕੇ ਬੋਲਦੇ ਵੇਖਦਾ ਹਾਂ, ਉਸ ਦੀ ਨਿੱਜੀ ਸੋਚ ਤੇ ਅਫਸੋਸ ਹੁੰਦਾ ਹੈ। ਜਿਸ ਪੰਥ ਵਿੱਚ ਗੁੰਮਨਾਮ ਅਤੇ ਛੁਪੇ ਹੋਏ ਸ਼ਹੀਦਾਂ ਦਾ ਕੋਈ ਸ਼ੁਮਾਰ ਹੀ ਨਾ ਹੋਵੇ, ਜਿੱਥੇ ਉਹਨਾਂ ਦੇ ਜੰਗਵਾਰ ਸਮੂਹ ਪੂਰੀ ਸ਼ਾਨ ਵਿੱਚ ਵਿਚਰ ਰਹੇ ਹੋਣ, ਉੱਥੇ ਇਹੋ ਜਿਹੀ ਹਉਮੈ ਲਈ ਕੋਈ ਥਾਂ ਨਹੀਂ ਹੁੰਦੀ। ਆਮ ਲੋਕ ਜਿਨ੍ਹਾਂ ਵਿੱਚ ਅਸੀਂ ਵਿਚਰਦੇ ਹਾਂ ਤੇ ਸਾਡਾ ਮੁੱਖ ਸੋਮਾ ਹਨ, ਉਹਨਾਂ ਲੋਕਾਂ ਨੂੰ ਸਤਿਕਾਰ ਨਾਲ ਯਾਦ ਕਰਨਾ ਬਣਦਾ ਹੈ ਜਿਹੜੇ ਕਿਸੇ ਨਾ ਕਿਸੇ ਤਰੀਕੇ ਜੰਗ ਦੀ ਲਪੇਟ ਵਿੱਚ ਆ ਗਏ। ਕਈ ਵਾਰ ਬਹੁਤ ਆਮ ਬੰਦੇ ਵੀ ਸਮੇਂ ਅਤੇ ਥਾਂ ਦੇ ਕਿਸੇ ਮੋੜ ਉੱਤੇ ਵੱਡੇ ਨਾਇਕਾਂ ਵਾਂਗ ਜਿਉਂ ਉੱਠਦੇ ਹਨ ਜਾਂ ਬਲ ਉੱਠਦੇ ਹਨ। ਉਹਨਾਂ ਦੀ ਇਹ ਸ਼ਮਾ ਵੀ ਅਗੰਮੀ ਹੁੰਦੀ ਹੈ। ਜੰਗ ਵਿੱਚ ਕਿਸੇ ਧਿਰ ਦੀ ਵਿਰਾਸਤੀ ਦਾਅਵੇਦਾਰੀ ਦੇ ਸਨਮੁਖ ਉਹਦੇ ਮਨੁੱਖੀ ਕਿਰਦਾਰ ਦੀ ਪਰਖ ਹੁੰਦੀ ਹੈ, ਜਿੱਥੇ ਖੋਟੇ ਖਰੇ ਪਛਾਣੇ ਜਾਂਦੇ ਹਨ। ਇਸ ਪਰਖ ਵਿੱਚ ਕਈ ਵਾਰ ਅਣਜਾਣ ਬੰਦੇ ਅਚਰਜ ਕਾਰਨਾਮੇ ਕਰ ਜਾਂਦੇ ਹਨ, ਉਂਝ ਉਹ ਕਿਸੇ ਵੀ ਧਿਰ ਦੇ ਨਹੀਂ ਹੁੰਦੇ। ਹਰ ਜੰਗ ਦੌਰਾਨ ਜੂਝ ਰਹੇ ਅਤੇ ਆਮ ਲੋਕਾਂ ਸਾਹਮਣੇ ਨੈਤਿਕ ਸਵਾਲ ਦੁਖਾਂਤ ਬਣ ਕੇ ਸਾਹਮਣੇ ਆ ਜਾਂਦੇ ਹਨ, ਕਿਉਂਕਿ ਹਕੂਮਤਾਂ ਖਿਲਾਫ ਜੂਝਣ ਲਈ ਹੋਰ ਸਭ ਚੀਜ਼ਾਂ ਦੇ ਨਾਲ-ਨਾਲ ਇੱਕ ਨੈਤਿਕ ਨੇਮ ਜ਼ਰੂਰ ਹੁੰਦਾ ਹੈ। ਇਸ ਲਈ ਸਭ ਵੱਖ-ਵੱਖ ਧਿਰਾਂ ਦੇ ਹਿੱਸੇਦਾਰਾਂ ਨੂੰ ਉਹਨਾਂ ਦੇ ਨਜ਼ਰੀਏ ਅਤੇ ਉਹਨਾਂ ਦੀ ਹਾਲਤ ਤੋਂ ਵੀ ਵੇਖਣਾ ਬਣਦਾ ਹੈ। ਉਹਨਾਂ ਨੂੰ ਵੀ ਸਹੀ ਸਮਝ ਨਾਲ ਇੱਕ ਥਾਂ ਦੇਣੀ ਬਣਦੀ ਹੈ। ਮੈਨੂੰ ਸਦਾ ਹੀ ਲੱਗਿਆ ਕਿ ਸੰਘਰਸ਼ ਵਿੱਚ ਸਭ ਕੁਝ ਆਪਣੇ ਆਪ ਹੀ ਚੱਲ ਰਿਹਾ ਸੀ, ਕੋਈ ਅਗੰਮੀ ਤਾਕਤ ਜਿਵੇਂ ਸਾਰੀ ਤਰਤੀਬ ਬਣਾ ਰਹੀ ਹੈ। ਅਸਲ ਵਿੱਚ ਇੱਥੇ ਕੋਈ ਇੱਕ ਆਗੂ ਨਹੀਂ ਸੀ, ਹਾਂ, ਪਰ ਸਾਰੇ ਹੀ ਅਗਵਾਈ ਕਰ ਰਹੇ ਸਨ। ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਜੂਨ ਚੁਰਾਸੀ ਦੀ ਜੰਗ ਦਾ ਇੱਕੋ ਇੱਕ ਨੁਕਤਾ ਸੀ ਜਿਸ ਦੁਆਲੇ ਸਾਰਾ ਇਤਿਹਾਸ ਘੁੰਮ ਰਿਹਾ ਸੀ। ਉਹ ਪੰਥ ਖਾਲਸਾ ਦੀ ਰੂਹਾਨੀ ਤਾਕਤ ਵਜੋਂ ਇਤਿਹਾਸ ਨੂੰ ਸੇਧਤ ਕਰ ਰਹੇ ਸਨ। ਜਿਵੇਂ ਜਿਵੇਂ ਅਤੇ ਜਿੱਥੇ ਜਿੱਥੇ ਸਿੱਖਾਂ ਨੇ ਇਹ ਰੂਹਾਨੀ ਵਰਤਾਰੇ ਦਾ ਅਸਰ ਕਬੂਲਿਆ, ਉੱਥੇ ਉਸੇ ਹੀ ਮਿਕਦਾਰ ਨਾਲ ਉਹ ਸੰਘਰਸ਼ ਵਿੱਚ ਆਣ ਨਿਤਰੇ। ਮੈਂ ਜਾਂ ਮੇਰੇ ਵਰਗੇ ਹਜ਼ਾਰਾਂ ਹੋਰ ਨੌਜਵਾਨ ਇਸੇ ਤਰ੍ਹਾਂ ਹੀ ਦੁਨੀਆਦਾਰੀ ਦਾ ਤਿਆਗ ਕਰਕੇ ਇਸ ਯੁੱਧ ਵਿੱਚ ਸ਼ਾਮਲ ਹੋਏ ਸਨ। ਉਹ ਜੰਗ ਜਿਸ ਦਾ ਕੋਈ ਸਿਰਾ ਨਹੀਂ ਦਿਖਦਾ ਸਿਵਾਏ ਜੰਗ ਅਤੇ ਸ਼ਹਾਦਤ ਦੇ। ਪਿਆਰਿਓ, ਉਸ ਸਮੇਂ ਅਸੀਂ ਰੂਹ ਦੇ ਜ਼ੋਰ ਨਾਲ ਹੀ ਜਿਉ ਰਹੇ ਸਾਂ ਬਸ। ਜਿੱਥੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਸਾਡਾ ਆਸਰਾ ਤੇ ਪ੍ਰੇਰਨਾ ਸੀ, ਇੱਥੇ ਨਿਸ਼ਚੇ ਅਤੇ ਰਵਾਇਤ ਦਾ ਬੋਲਬਾਲਾ ਸੀ, ਸਿਦਕ ਦੀ ਅਜ਼ਮਾਇਸ਼ ਸੀ, ਅਰਦਾਸ ਅਤੇ ਸਿਮਰਨ ਦੀ ਟੇਕ ਸੀ। ਸਮੁੱਚੇ ਪੰਥ ਦੀ ਅਰਦਾਸ ਅਤੇ ਭਾਵਨਾ ਸਾਡੀ ਪਿੱਠ ਭੂਮੀ ਸੀ। ਇਹ ਇੱਕ ਹੋਰ ਹੀ ਦੁਨੀਆ ਅਤੇ ਮੰਡਲ ਸੀ। ਇਸ ਦੁਨੀਆ ਦੀਆਂ ਸਿਆਣਪਾਂ ਤੇ ਸਿਆਸਤਾਂ ਉਸ ਤਲ ਤੱਕ ਨਹੀਂ ਪਹੁੰਚ ਸਕਦੀਆਂ ਸੀ। ਇਸ ਕਰਕੇ ਜਦੋਂ ਸਾਡੇ ਬਾਰੇ ਕੋਈ ਇਸ ਦੁਨੀਆ ਵਿੱਚ ਖੜ੍ਹ ਕੇ ਲਿਖਦਾ ਹੈ ਤਾਂ ਉਹ ਸਾਡੀ ਉਸ ਦੁਨੀਆ ਨੂੰ ਮੁੱਢੋਂ ਹੀ ਨਕਾਰਦਾ ਹੈ, ਜਿਸ ਕਰਕੇ ਉੱਥੋਂ ਅਫਸੋਸ ਹੀ ਪੈਦਾ ਹੁੰਦਾ ਹੈ। ਜਦਕਿ ਅਸਲ ਸਮਝ ਅਤੇ ਸੱਚੀ ਪੜ੍ਹਾਈ ਵੀ ਉਹੀ ਹੈ ਜਿਸ ਵਿੱਚ ਸਾਰਿਆਂ ਪੱਖਾਂ ਅਤੇ ਮੰਡਲਾਂ ਦੀ ਸਮਝ ਹੋਵੇ। ਜੰਗ ਅਤੇ ਸ਼ਹਾਦਤ ਦੇ ਇਸ ਰੂਪ ਨੂੰ ਦੁਨੀਆ ਨੇ ਮਾਨਤਾ ਹੀ ਨਹੀਂ ਦਿੱਤੀ। ਹਾਂ, ਉਹਨਾਂ ਲਈ ਇਹ ਬੇਮਾਇਨਾ ਗੱਲ ਹੋ ਸਕਦੀ ਹੈ, ਪਰ ਸਾਡੇ ਲਈ ਉਸ ਦੌਰ ਦੇ ਜੰਗ ਅਤੇ ਸ਼ਹਾਦਤ ਰਾਹੀਂ ਖਾਲਸਾ ਪੰਥ ਨੇ ਆਪਣੇ ਆਪ ਨੂੰ ਨਵਿਆਉਣਾ ਅਤੇ ਪ੍ਰਜਵਲਿਤ ਕਰਨਾ ਸੀ। ਉਸ ਦੁਨੀਆ ਵਿੱਚ ਇਹ ਜੰਗ, ਅਰਦਾਸ, ਸ਼ਹਾਦਤ, ਉੱਚੇ ਅਮਲ ਬਹੁਤ ਜ਼ਰੂਰੀ ਹਨ, ਜਿਨ੍ਹਾਂ ਤੋਂ ਬਿਨਾਂ ਸਾਡਾ ਉਸ ਵੇਲੇ ਦਾ ਭਵਿੱਖ ਬੜਾ ਸੁੰਨਾ ਸੀ ਅਤੇ ਵਰਤਮਾਨ ਨੇ ਤਾਂ ਤੁਰਨਾ ਹੀ ਨਹੀਂ ਸੀ। ਪਿਛਲੇ ਕੁਝ ਸਮੇਂ ਵਿੱਚ ਇਹੋ ਜਿਹੇ ਵਰਤਾਰੇ ਅਤੇ ਗੁਰੂ ਦੀ ਕਲਾ ਵਰਤੀ ਹੈ ਅਤੇ ਵਰਤ ਰਹੇ ਹਨ ਕਿ ਉਸ ਸਮੇਂ ਦਾ ਸੱਚ ਅਤੇ ਉਹਦਾ ਮਹੱਤਵ ਦੁਨੀਆ ਨੂੰ ਕੁਝ ਕੁਝ ਸਮਝ ਆ ਰਹੇ ਹਨ। ਉਸ ਸਮੇਂ ਦੀਆਂ ਘਟਨਾਵਾਂ ਅਤੇ ਸ਼ਹਾਦਤਾਂ ਦੇ ਦਿਸਣਯੋਗ ਰੰਗ ਹੁਣ ਪ੍ਰਗਟ ਹੋ ਰਹੇ ਹਨ। ਹਾਲਾਂਕਿ ਪੰਥ ਦੇ ਇੱਕ ਹਿੱਸੇ ਨੂੰ ਵੀ ਇਸ ਦੀ ਸਮਝ ਪੈਣ ਲੱਗੀ ਹੈ। ਇਸ ਕਰਕੇ ਲੱਗਦਾ ਹੈ ਕਿ ਹੁਣ ਉਸ ਦੌਰ ਬਾਰੇ ਕੁਝ ਕਹਿਣ ਲਈ ਥਾਂ ਬਣ ਗਈ ਹੈ। ਉਸ ਦੌਰ ਦੇ ਸੱਚ, ਸ਼ਹਾਦਤਾਂ ਦੇ ਰੰਗ ਬਾਰੇ, ਸਿੰਘਾਂ ਦੇ ਅਮਲਾਂ ਅਤੇ ਅਖਲਾਕ ਬਾਰੇ, ਤਿਆਗ, ਸਬਰ, ਸਿਦਕ ਅਤੇ ਸੁੱਚੀ ਮੁਹੱਬਤ ਬਾਰੇ, ਜੰਗ ਦੀ ਸ਼ਿੱਦਤ ਬਾਰੇ ਅਤੇ ਅਣਜਾਣੇ ਅਣਗੋਲੇ ਸ਼ਹੀਦਾਂ ਬਾਰੇ ਕੁਝ ਕਹਿਣਾ ਬਣਦਾ ਹੈ। ਇਸ ਵਰਤਾਰੇ ਨੂੰ ਸਮਝਦਿਆਂ ਮੈਂ ਕੁਝ ਕਹਿਣ ਬਾਰੇ ਸੋਚਿਆ ਹੈ। ਸਦੀਆਂ ਦੇ ਸਮੇਂ ਨੂੰ ਪਲਾਂ ਵਿੱਚ ਸਮੇਟ ਦੇਣ ਵਾਲਾ ਜੰਗ, ਸ਼ਹਾਦਤ, ਸਿਦਕ, ਸਬਰ ਅਤੇ ਅਣਦਿਸਦੇ ਤਲਾਂ ਉੱਤੇ ਵਾਪਰਦੇ ਸਮੁੱਚੇ ਵਰਤਾਰੇ ਨੂੰ ਕਹਿਣਾ ਕਿਸੇ ਵੀ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ। ਮੈਂ ਸੱਚਾਈ ਬਾਰੇ ਕੋਈ ਦਾਅਵਾ ਨਹੀਂ ਕਰਦਾ, ਪਰ ਉਹ ਜੰਗ ਅਤੇ ਸ਼ਹਾਦਤ ਦੇ ਅਮਲ ਦਾ ਹਿੱਸੇਦਾਰ ਹੋਣ ਕਰਕੇ ਉਹਦੀ ਗਵਾਹੀ ਦੇਣੀ ਮੇਰੇ ਸਿਰ ਹੈ। ਇਸ ਕਰਕੇ ਗੁਰੂ ਨੇ ਜਿੰਨੀ ਕੁ ਸੁਰਤ ਅਤੇ ਸਮਝ ਬਖਸ਼ੀ ਹੈ, ਉਸ ਮੁਤਾਬਕ ਹੀ ਇਮਾਨਦਾਰੀ ਦਾ ਪੱਲੂ ਫੜ ਕੇ ਕੁਝ ਕਹਾਂਗਾ। ਅੱਗੇ ਸੰਗਤ ਬਖਸ਼ਣਹਾਰ ਹੈ। ਦਲਜੀਤ ਸਿੰਘ। ਹਾਂਜੀ ਗੁਰੂ ਪਿਆਰਿਓ, ਇਹ ਸੀ ਭਾਈ ਦਲਜੀਤ ਸਿੰਘ ਦੀ ਸੰਗਤ ਅੱਗੇ ਬੇਨਤੀ ਅਤੇ ਇਸ ਕਿਤਾਬ ਦੀ ਜਿਹੜੀ ਭੂਮਿਕਾ ਕਹਿ ਲਓ। ਖਾਲਸਾ ਜੀ, ਕੱਲ੍ਹ ਤੋਂ ਅਸੀਂ ਇਸ ਕਿਤਾਬ ਦਾ ਪਹਿਲਾ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ। ਆਪ ਸੰਗਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਕੇ, ਸ਼ੇਅਰ ਕਰਕੇ ਪੂਰਾ ਸਹਿਯੋਗ ਕਰਨਾ। ਆਪਣੇ ਅਣਜਾਣੇ ਅਣਗੋਲੇ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਕੇ ਉਹਨਾਂ ਨੂੰ ਸਿਜਦਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।